ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਧਰਮ ਦੇ ਨਾਲ ਸੰਬੰਧਿਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸਿਆਸੀ ਸੰਕਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਉਲਝਣ ਦੇ ਇਸ ਮੁੱਦੇ ਤਹਿਤ ਇੱਕ ਨਵੀਂ ਰਣਨੀਤੀ ਤਿਆਰ ਕੀਤੀ ਗਈ ਸੀ। ਪਰੰਤੂ ਇੱਥੇ ਮਸਲਾ ਇਹ ਸੀਗਾ ਵੀ ਜਿਹੜਾ ਇੱਕ ਕਮੇਟੀ ਬਣਾ ਕੇ, 7 ਮੈਂਬਰੀ ਕਮੇਟੀ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਧਰਮ ਦੀ ਸਿਆਸੀ ਧਿਰ ਨੂੰ ਕਾਮਯਾਬ ਕੀਤਾ ਜਾਵੇ। ਇਹਦੇ ਤਹਿਤ ਕੁਝ ਜਿਹੜੇ ਹੈਗੇ ਆ ਸੰਵਿਧਾਨਕ ਅਸੂਲ ਸੀ ਜਿਹੜੇ ਸਿੱਖ ਧਰਮ ਦੇ ਕਾਨੂੰਨ ਤਹਿਤ ਆਉਂਦੇ ਸੀਗੇ, ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਤਹਿਤ ਆਉਂਦੇ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਅੱਖੋਂ ਪਰੋਖੇ ਕਰਕੇ ਅਕਾਲੀ ਦਲ ਨੇ ਮੁੜ ਭਰਤੀ ਨਵੀਂ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਹਿਤ ਬਣੀ ਕਮੇਟੀ ਦੀ ਹਰ ਗੱਲ ਨੂੰ ਦਰਕਨਾਰ ਕੀਤਾ ਤੇ ਇਸੇ ਤਹਿਤ ਹੀ ਲਗਾਤਾਰ ਜਥੇਦਾਰ ਔਰ ਪ੍ਰਧਾਨ ਧਾਮੀ ਸਾਹਿਬ ਵੱਲੋਂ ਜਿਹੜਾ ਅਸਤੀਫੇ ਦਿੱਤੇ ਗਏ। ਨਾਲ ਦੀ ਨਾਲ ਜਿਹੜੇ ਲੋਕਾਂ ਨੇ ਸਵਾਲ ਉਠਾਇਆ ਬਾਦਲ ਗਰੁੱਪ ਤੇ, ਉਹਨਾਂ ਨੂੰ ਜਲੀਲ ਕਰਨ ਲਈ IT cell ਤੇ ਬਾਦਲ ਪਰਿਵਾਰ ਨੇ ਪੂਰੇ ਦਾ ਪੂਰਾ ਜ਼ੋਰ ਲਾਇਆ, ਪਰੰਤੂ ਚਿੰਤਾ ਵੱਧਦੀ ਗਈ ਤੇ ਅੱਜ ਪੂਰੀ ਦੀ ਪੂਰੀ ਇੰਤਹਾ ਹੋ ਗਈ ਜਦੋਂ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਕਮੇਟੀ ਤੋਂ ਲਾਂਭੇ ਕਰ ਦਿੱਤਾ, ਜਥੇਦਾਰੀ ਤੋਂ ਲਾਂਭੇ ਕਰ ਦਿੱਤਾ। ਹਰ ਪਾਸੇ ਚਰਚਾ ਤੇ ਜਗਤ ਸੇਵਕ ਤੇ ਵੀ ਅਸੀਂ ਇਸ ਗੱਲ ਦੀ ਚਰਚਾ ਕਰਨ ਲੱਗੇ ਆ, ਕਿਉਂਕਿ ਕਿਤੇ ਨਾ ਕਿਤੇ ਜਿੰਨੇ ਲੋਕ ਸਾਨੂੰ ਦੇਖਣਗੇ ਉਹ ਸਿੱਖ ਧਰਮ ਦੀ ਹੋਣ ਵਾਲੀ ਦੁਰਦਸ਼ਾ ਤੋਂ ਜਾਣੂ ਹੋਣ ਤੇ ਆਪਣੀ ਆਵਾਜ਼ ਬੁਲੰਦ ਕਰਕੇ ਆਪਣੇ ਜ਼ਮੀਰ ਨੂੰ ਜਗਾ ਕੇ ਇਸ ਧਰਮ ਸੰਕਟ ਦੇ ਵਿੱਚੋਂ ਆਪਣਾ ਜਿਹੜਾ ਯੋਗਦਾਨ ਪਾਉਣ ਵੀ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੱਢਿਆ ਜਾ ਸਕਦਾ ਤੇ ਜਿਹੜੀ ਹੈਗੀ ਆ ਵਰਲਡ ਵਾਈਡ ਸਿੱਖਾਂ ਦੀ ਤੇ ਸਿੱਖ ਸੰਸਥਾਵਾਂ ਦੀ ਹੋਣ ਵਾਲੀ ਤੋਹੀਨ ਤੋਂ ਬਚਾਇਆ ਜਾ ਸਕਦਾ। ਮੇਰੇ ਨਾਲ ਨੇ ਤਰਲੋਚਨ ਸਿੰਘ ਬਰਾੜ, ਜਗਤ ਸੇਵਕ ਦੇ ਪਬਲਿਕ ਕੇਡ ਨੇ। ਨਾਲ ਦੀ ਨਾਲ ਜਿਹੜਾ ਹੈਗਾ ਅੱਜ ਇਹਨਾਂ ਤੋਂ ਇਹਨਾਂ ਸਵਾਲਾਂ ਦੇ ਜਵਾਬ ਲਵਾਂਗੇ, ਕਿਉਂਕਿ ਧਰਮ ਦੇ ਨਾਲ ਵੱਡਾ ਵਾਸਤਾ ਰੱਖਦੇ ਆ। ਕਿਤੇ ਨਾ ਕਿਤੇ ਜਿਹੜਾ ਹੈਗਾ ਰੋਡੇ ਪਿੰਡ ਸਿੱਖ ਧਰਮ ਦੇ ਵਿੱਚ ਆਪਣੇ ਨਵੇਂ ਪੂਰਨੇ ਪਾਉਣ ਵਾਸਤੇ ਵੀ ਜਾਣਿਆ ਜਾਂਦਾ। ਰੋਡੇ ਪਿੰਡ ਨਾਲ ਸੰਬੰਧਿਤ ਆ। ਬਹੁਤ ਸਾਰੀਆਂ ਟਿੱਪਣੀਆਂ ਜਿਹੜੀਆਂ ਕਰਨਗੇ ਅੱਜ ਦੇ ਇਸ ਅਕਾਲ ਤਖਤ ਦੇ ਜਥੇਦਾਰ ਰਘਵੀਰ ਸਿੰਘ ਹੋਰਾਂ ਦੀ ਬੇਨਿਜ਼ਮੀਆਂ ਤਹਿਤ ਕੀਤੀ ਛੁੱਟੀ, ਸਿਆਸੀ ਲਾਹੇ ਨੂੰ ਲੈ ਕੇ ਬਾਦਲ ਪਰਿਵਾਰ ਨੇ ਕੀਤੀ ਆ ਛੁੱਟੀ ਤੇ ਸਰਬੱਤ ਖਾਲਸਾ ਬੁਲਾਉਣ ਦੀ ਗੱਲ ਜਿਵੇਂ ਅਸੀਂ ਟਾਈਟਲ ਦੇ ਵਿੱਚ ਕੀਤੀ ਆ, ਸਾਰੀਆਂ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਰੇ ਦੇ ਸਾਰੇ ਜਿਹੜੇ ਹੈਗੇ ਲੋਕ ਜਿਹੜੇ ਸਿੱਖ ਕੌਮ ਨੂੰ ਪਿਆਰ ਕਰਦੇ, ਉਹਨਾਂ ਨੂੰ ਜਾਗਣ ਦੀ ਲੋੜ ਆ। ਸਵਾਗਤ ਕਰਦੇ ਆ ਤਰਲੋਚਨ ਸਿੰਘ ਬਰਾੜ ਹੋਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਕਲਿਆਣ ਸਾਹਿਬ,
ਅੱਜ ਦਾ ਜਿਹੜਾ ਮਸਲਾ ਹੋਇਆ, ਕਿਉਂਕਿ ਬਿਲਕੁਲ ਜਿਹੜੀ ਹੱਦ ਹੋ ਗਈ ਬਰਾੜ ਸਾਹਿਬ, ਪਹਿਲਾਂ ਜਿਹੜੇ ਹੈਗੇ ਆ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕਰਤਾ, ਲਾਂਭੇ ਨਹੀਂ ਕੀਤਾ, ਜ਼ਲੀਲ ਕੀਤਾ। ਜਿਹੜੀ ਸਿੱਖ ਧਰਮ ਦੀ ਸਰਮੌਕ ਸੰਸਥਾ ਜਿਹਦੇ ਜਥੇਦਾਰ ਸੀ, ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਕੋਈ ਕਸਰ ਨਹੀਂ ਛੱਡੀ। ਉਸ ਤੋਂ ਬਾਅਦ ਜਦੋਂ ਪ੍ਰੈਸ਼ਰ ਦੇਖਿਆ ਬਾਦਲ ਗਰੁੱਪ ਦਾ ਸਿਆਸੀ ਲਾਹਾ ਲੈਣ ਵਾਸਤੇ, ਕਿਸ ਤਰ੍ਹਾਂ ਖੱਜਲ ਖੁਆਰੀਆਂ, ਕਿਸ ਤਰ੍ਹਾਂ ਉਹਨਾਂ ਨੂੰ ਫੈਸਲੇ ਕਰਨ ਲਈ ਜਿਹੜਾ ਹੈਗਾ ਪ੍ਰੈਸ਼ਰ ਕੀਤਾ ਜਾਂਦਾ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਬੇਸ਼ੱਕ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਪਹਿਲਾਂ ਉਹਨਾਂ ਨਾਲ ਮੀਟਿੰਗ ਕਰਕੇ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜਾ ਬਹੁਤ ਮੰਦਭਾਗਾ ਜਿਹੜਾ ਹੈਗਾ ਇੱਕ ਬਿਆਨ ਵੀ ਆਇਆ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਵੀ ਇਹ ਫੈਸਲੇ ਤਾਂ ਜਿਹੜੇ ਹੈਗੇ ਆ ਉੱਥੋਂ ਫਜ਼ੀਲ ਦੇ ਤਹਿਤ ਹੀ ਰਹਿ ਜਾਂਦੇ ਆ, ਅਕਾਲ ਤਖਤ ਦੀ ਜਾਂ ਹਰਿਮੰਦਰ ਸਾਹਿਬ ਦੀ ਜਿਹੜੀ ਹੈਗੀ ਆ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦੇ ਆ। ਬੜੀ ਚਿੰਤਾ, ਪਰ ਲੋਕਾਂ ਨੇ ਇਸ ਗੱਲ ਦਾ, ਸਿੱਖ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਮੁਖੀਆਂ ਨੇ, ਟਕਸਾਲਾਂ ਦੇ ਮੁਖੀਆਂ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤੀ, ਕੋਈ ਚਿੰਤਾ ਨਹੀਂ ਕੀਤੀ। ਸਰਬੱਤ ਖਾਲਸਾ ਉਦੋਂ ਹੀ ਬੁਲਾਉਣ ਦੀ ਲੋੜ ਸੀ, ਪਰ ਅੱਜ ਤਾਂ ਹੱਦ ਹੋ ਗਈ ਜਦੋਂ ਰਘਬੀਰ ਸਿੰਘ ਨੂੰ ਛੁੱਟੀ ਕਰ ਦਿੱਤੀ ਜਥੇਦਾਰੀ ਤੋਂ, ਉਹਨਾਂ ਦੀ ਜਿਹੜੀ ਆਪਦੀ ਜ਼ਿੰਮੇਵਾਰੀ ਤੋਂ। ਤੇ ਤੁਸੀਂ ਕਿਵੇਂ ਦੇਖਦੇ ਹੋ?
ਕਲਿਆਣ ਸਾਹਿਬ, ਬੜਾ ਮੈਂ ਕਹਿੰਦਾ ਵੀ ਇਹ ਮੰਦਭਾਗਾ ਸਮਾਂ ਜਿਹੜਾ ਇਸ ਟਾਈਮ ਸਿੱਖ ਕੌਮ ਦੇ ਉੱਤੇ, ਸਿੱਖ ਸੰਸਥਾ ਦੇ ਉੱਪਰ ਦੀ ਗੁਜ਼ਰ ਰਿਹਾ, ਕਿਉਂਕਿ ਇਹਦਾ ਜ਼ਿੰਮੇਵਾਰ ਕੌਣ ਹੈ?
ਜੀ।
ਜ਼ਿੰਮੇਵਾਰ ਇੱਕੋ ਇੱਕ ਪਰਿਵਾਰ, ਬਾਦਲ ਪਰਿਵਾਰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਿਆ ਹੁਣ ਇਸ ਟਾਈਮ।
ਜੀ।
ਜਿਹੜਾ ਹੁਣ ਅਕਾਲੀ ਦਲ 1920 ਜਿਹੜਾ ਤਿਆਰ ਹੋਇਆ ਸੀ 1920 ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਸੀ।
ਜੀ। ਜੀ।
ਤੇ ਆ ਪਿਛਲੇ 10 ਸਾਲਾਂ ਦੇ ਵਿੱਚ ਜਾਂ ਪਿਛਲੇ 15, ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਉਂਦੀ ਹੈ, ਉਦੋਂ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਨਾਲ ਹੀ ਜਾਣਿਆ ਜਾਂਦਾ।
ਜੀ।
ਜਿਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਹੋਈਆਂ ਇਹਨਾਂ ਦੇ ਰਾਜ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਅਰਦਾਸਾਂ ਵੀ ਕੀਤੀਆਂ, ਉਹ ਅਰਦਾਸਾਂ ਵੀ ਇਹਨਾਂ ਦੀਆਂ ਚਲੋ ਪੂਰੀਆਂ ਹੋ ਰਹੀਆਂ ਤੇ 10 ਸਾਲ ਹੋ ਗਏ ਇਹਨਾਂ ਨੂੰ ਸੱਤਾ ਤੋਂ ਬਾਹਰ।
ਹੂੰ ਜੀ। ਸੁਣੀਆਂ ਗਈਆਂ। ਜੀ।
ਤੇ ਉਹ ਸੱਤਾ ਦੀ ਜਿਹੜੀ ਲਾਲਸਾ ਇਸ ਟਾਈਮ, ਜਿਹੜੇ ਸਾਡੀ ਸਰਮੌਰ ਸੰਸਥਾ ਸ੍ਰੀ ਅਕਾਲ ਤਖ਼ਤ ਸਾਹਿਬ, ਉਹਦੇ ਨਾਲ ਇਹਨਾਂ ਵੱਲੋਂ ਮੱਥਾ ਲਾ ਲਿਆ ਗਿਆ।
ਹੂੰ ਬਿਲਕੁਲ ਲਾ ਲਿਆ ਜੀ।
ਤੇ ਇਹਨਾਂ ਨੇ ਆਪਣੀਆਂ ਮੰਗਾਂ ਮਨਾਉਣ ਵਾਸਤੇ, ਆਪਣੇ ਆਪ ਨੂੰ ਸਹੀ ਸਿੱਧ ਕਰਨ ਵਾਸਤੇ ਤੇ ਲਗਾਤਾਰ ਹਰ ਹੱਥ ਕੰਡਾ ਇਹ ਅਪਣਾ ਰਹੇ ਆ।
ਹੂੰ ਜੀ।
10 12 10 ਬੰਦੇ ਮੈਂ ਕਹੂੰਗਾ ਵੀ ਜਿਹੜੇ ਇਸ ਪਾਰਟੀ ਦੇ ਉੱਤੇ ਕਬਜ਼ਾ, ਜਿਨ੍ਹਾਂ ਵੱਲੋਂ ਲਗਾਤਾਰ ਮਤਲਬ ਉਹ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਜਿਹੜਾ ਕੋਈ ਸੁਣ ਹੀ ਨਹੀਂ ਸਕਦਾ।
ਹੂੰ ਬਿਲਕੁਲ।
ਜਿਹੜੇ ਜਥੇਦਾਰ ਸਾਹਿਬਾਨ ਇਹਨਾਂ ਵੱਲੋਂ ਲਾਏ ਗਏ ਸੀ, ਉਹਨਾਂ ਦੇ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਇਹਨਾਂ ਨੇ, ਉਹਨਾਂ ਨੂੰ ਹਟਾਇਆ ਗਿਆ।
ਹੂੰ ਜੀ। ਹੂੰ
ਉਹਦੇ ਕਾਰਨ ਇਹ ਸੀ ਵੀ ਇਹਨਾਂ ਦੀ ਗੱਲ ਨਹੀਂ ਉਹਨਾਂ ਨੇ ਸੁਣੀ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਗਰਾਊਂਡ ਤੇ ਲੋਕ ਕੀ ਕੀ ਚਾਹੁੰਦੇ ਆ।
ਹੂੰ
ਗਰਾਊਂਡ ਤੇ ਲੋਕ ਚਾਹੁੰਦੇ ਸੀ ਵੀ ਅਸੀਂ ਸਿੱਖੀ ਸਿਧਾਂਤਾਂ ਮੁਤਾਬਕ ਕੰਮ ਕਰੀਏ।
ਬਿਲਕੁਲ।
ਜਦੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਉਦੋਂ ਇਹਨਾਂ ਨੇ ਉਹਨਾਂ ਨੂੰ ਲਾਂਭੇ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੁੰਦਾ ਵੀ ਤੁਸੀਂ ਆਪਦੀਆਂ ਗਲਤੀਆਂ, ਚਲੋ ਇਹ ਆਪ ਗਏ ਵੀ ਹਾਂ ਵੀ ਅਸੀਂ ਝੋਲੀ ਪਵਾਉਣੇ ਜੀ।
ਬਿਲਕੁਲ।
ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਬਿਆਨ ਦਿੱਤਾ ਵੀ ਅਸੀਂ ਤਾਂ ਝੋਲੀ ਪਵਾ ਲਿਆ ਸੀ ਵੀ ਹੁਣ ਵੀ ਉਹ ਹੈ।
ਚਲੋ ਜੋ ਵੀ ਸੀ, ਲੋਕ ਨਹੀਂ ਮੰਨਦੇ,
ਪਰ ਆਪ ਨਹੀਂ ਬਰਾੜ ਸਾਹਿਬ, ਤੁਹਾਡੀ ਗੱਲ ਮੈਂ ਵਿੱਚ ਵਿੱਚ ਇੱਕ ਪਲੱਸ ਕਰਦਾ ਟੋਕਦੇ ਹਾਂ, ਆਪ ਨਹੀਂ ਗਏ, ਸਿਆਸਤ ਤੋਂ ਲਾਹਾ ਲੈਣ ਵਾਲਾ ਇੱਕ ਬਾਗੀ ਧੜਾ ਜਿਹੜਾ ਉੱਭਰ ਕੇ ਆਇਆ, ਉਹਨੇ ਮਜਬੂਰ ਕੀਤਾ ਸੀ ਇਹਨਾਂ ਨੂੰ ਉੱਥੇ ਜਾਣ ਵਾਸਤੇ।
ਜੋ ਵੀ ਸੀ, ਮੈਂ ਤਾਂ ਬਾਕੀਆਂ ਨੂੰ ਵੀ ਕੋਈ ਬਾਹਲਾ ਚੰਗਾ ਨਹੀਂ ਸਮਝਦਾ, ਉਹ ਵੀ ਦਾਗੀ ਆ, ਕਿਉਂਕਿ ਉਹਨਾਂ ਨੇ ਵੀ ਉਸ ਟਾਈਮ ਸੱਤਾ ਦਾ ਲਾਹਾ ਲਿਆ ਸੀ ਤੇ ਉਹ ਵੀ ਉਦੋਂ ਉਸ ਟਾਈਮ ਬੋਲੇ ਨਹੀਂ ਸੀ, ਕਿਉਂਕਿ ਜਿੰਨੇ ਚਿਰ ਸੱਤਾ ਚੱਲੀ ਓਨਾ ਚਿਰ ਉਹ ਵੀ ਨਹੀਂ ਬੋਲੇ।
ਉਹ ਵੀ ਦਾਗੀ ਹੈ ਇੱਕ ਤਰ੍ਹਾਂ ਜੀ। ਬਿਲਕੁਲ
ਪਰ ਜਦੋਂ ਉਹ ਸੱਤਾ ਤੋਂ ਬਾਹਰ ਹੋ ਗਏ, ਫਿਰ ਉਹਨਾਂ ਨੂੰ ਗਲਤੀਆਂ ਵੀ ਮਹਿਸੂਸ ਹੋਣ ਲੱਗ ਪਈਆਂ ਵੀ ਸਾਡੇ 'ਚ ਗਲਤੀਆਂ ਜੀ ਤੇ ਇਹਨਾਂ ਦੇ ਵਿੱਚ ਆਹ ਗਲਤੀਆਂ ਹੈਗੀਆਂ।
ਜੀ।
ਪਰ ਬਾਦਲ ਪਰਿਵਾਰ ਵੱਲੋਂ ਲਗਾਤਾਰ ਗਲਤੀ ਤੇ ਗਲਤੀ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਤੁਸੀਂ ਆਪਦੀ ਇੱਕ ਕੁਰਸੀ ਦੀ ਲਾਲਸਾ ਨੂੰ ਲੈ ਕੇ ਜਦੋਂ ਕੋਈ ਉਹੋ ਜਿਹੇ ਤੁਸੀਂ ਮਨ ਘੜਤ ਚੀਜ਼ਾਂ ਲੋਕਾਂ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ।
ਜੀ ਜੀ
ਹੁਣ ਤਾਂ ਵੈਸੇ ਹੀ ਸੋਸ਼ਲ ਮੀਡੀਆ, ਕਿਉਂਕਿ ਹਰੇਕ ਬੰਦੇ ਦੀ ਜੇਬ ਦੇ ਵਿੱਚ ਸਮਾਰਟਫੋਨ ਹੈ, ਹਰ ਤਰ੍ਹਾਂ ਦੀ ਨਿਊਜ਼ ਆ ਜਿਹੜੀ ਉਹਨਾਂ ਕੋਲੇ ਖੁੱਲਦੀ ਹੈਗੀ ਹੈ, ਕਿਉਂਕਿ ਇੰਨੇ ਪਲੇਟਫਾਰਮ ਆ ਗਏ ਵੀ ਇੱਕ ਸਕਿੰਟ ਦੇ ਵਿੱਚ ਨਿਊਜ਼ ਜਿਹੜੀ ਲੋਕਾਂ ਦੇ ਮਤਲਬ ਕੋਲ ਚਲੀ ਜਾਂਦੀ ਆ।
ਜੀ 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 ਜੀ
ਜਥੇਦਾਰ ਸਾਹਿਬ ਦੀ ਅੱਜ ਜਿਹੜੀ ਸੇਵਾ ਮੁਕਤੀ ਕੀਤੀ ਤੇ ਮੇਰਾ ਖਿਆਲ ਹੈ ਵੀ ਉੱਥੇ ਐਲਾਨ ਮਗਰੋਂ ਆਇਆ ਹੋਊਗਾ, ਪਹਿਲਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਥੇਦਾਰ ਦੀ ਸੇਵਾ ਮੁਕਤੀ ਕਰ ਦਿੱਤੀ ਗਈ ਆ।
ਬਿਲਕੁਲ ਬਿਲਕੁਲ।
ਤੇ ਜਿਹਨੂੰ ਲਾ ਕੇ ਹਰ ਇੱਕ ਬੱਚੇ ਬੱਚੇ ਤੇ ਆਪਾਂ ਗਰਾਊਂਡ ਤੇ ਬਾਜ਼ਾਰ 'ਚ ਗਏ ਸੀ, ਜਿੰਨੇ ਆਪਾਂ ਨੂੰ ਲੋਕ ਮਿਲੇ ਆ ਉਹਨਾਂ ਨੇ ਕੀ ਕਿਹਾ, ਉਹੀ ਕਹਿੰਦੇ ਸੀ ਕਿ ਵੀ ਇਹ ਸਭ ਤੋਂ ਮੰਦਭਾਗਾ ਫੈਸਲਾ ਜਿਹੜਾ ਲਿਆ ਗਿਆ।
ਬਿਲਕੁਲ
ਉਸ ਤੋਂ ਪਹਿਲਾਂ ਜਿਹੜਾ ਫੈਸਲਾ ਲਿਆ ਸੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦਮਦਮਾ ਸਾਹਿਬ ਦੇ ਉਹ ਜਥੇਦਾਰ ਸੀ, ਉਦੋਂ ਉਹਨਾਂ ਨੂੰ ਹਟਾਇਆ ਗਿਆ, ਉਦੋਂ ਬਾਅਦ ਉਹਨਾਂ ਨੂੰ ਜਲੀਲ ਵੀ ਕੀਤਾ ਗਿਆ, ਅਜੇ ਤੱਕ ਵੀ ਜਲੀਲ ਕੀਤਾ ਜਾ ਰਿਹਾ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਬਿਲਕੁਲ। ਜੀ
ਦੇਖੋ ਯਾਰ, ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਹੈ, ਤੁਸੀਂ ਇੱਕ ਕੁਰਸੀ ਦੀ ਖਾਤਰ ਉਹਨਾਂ ਦਾ ਤੁਸੀਂ ਉਹਨਾਂ ਨੂੰ ਜਲੀਲ ਕਰ ਰਹੇ ਹੋ, ਉਹਨਾਂ ਨੂੰ ਕਿਰਦਾਰ ਕੁਸ਼ੀ ਕਰ ਰਹੇ ਹੋ, ਕਿੰਨੀ ਸ਼ਰਮ ਦੀ ਗੱਲ ਹੈ।
ਜੀ ਬਿਲਕੁਲ
ਸਿਰਫ ਕੁਰਸੀ ਦੀ ਖਾਤਰ ਹੀ ਹੈ ਨਾ, ਪਰ ਕੁਰਸੀ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਮਿਲਣੀ ਆ ਨਾ। ਜੇਕਰ ਤੁਸੀਂ ਆਪਦੀ ਜਗ੍ਹਾ ਤੇ ਸਹੀ ਆ, ਲੋਕ ਤੁਹਾਨੂੰ ਜ਼ਰੂਰ ਕੁਰਸੀ ਦੇਣਗੇ। ਜੇਕਰ ਤੁਸੀਂ ਮਤਲਬ ਤੁਹਾਡੇ 'ਚ ਉਹ ਜਿਹੜੀਆਂ ਤੁਸੀਂ ਅਰਦਾਸਾਂ ਕੀਤੀਆਂ, ਜੇ ਤੁਸੀਂ ਉਹ ਪੂਰੇ ਪਾਏ ਨੇ, ਫਿਰ ਤੁਹਾਨੂੰ ਕੁਰਸੀ ਨਹੀਂ ਮਿਲਣੀ, ਤੁਸੀਂ ਜੋ ਮਰਜ਼ੀ ਕਰ ਲਓ।
ਬਿਲਕੁਲ। ਉਹ ਗੱਲ ਜਿਵੇਂ ਤੁਸੀਂ ਕਹਿੰਦੇ ਆ ਵੀ ਭਾਗਾਂ ਨਾਲ ਮਿਲਣੀ ਆ, ਜਿਵੇਂ ਕਹਿੰਦੇ ਵੀ ਤਪੋ ਰਾਜ ਤੇ ਰਾਜੋ ਨਰਕ, ਮੈਨੂੰ ਤਾਂ ਲੱਗਦਾ ਜਿਹੜਾ ਸਥਿਤੀ, ਜਿਹੜੀ ਅਗਲੀ ਸਥਿਤੀ ਤੇ ਬਾਦਲ ਪਰਿਵਾਰ ਜਾਂ ਬਾਦਲ ਗਰੁੱਪ ਮਤਲਬ ਉਸੇ ਕਿਨਾਰੇ ਤੇ ਖੜਾ।
ਹਾਂ ਬਿਲਕੁਲ ਬਿਲਕੁਲ, ਇਹ ਉਸੇ ਕਿਨਾਰੇ ਤੇ ਖੜਾ, ਪਰ ਇਹਨਾਂ ਨੂੰ ਹਜੇ ਪਤਾ ਨਹੀਂ ਇਹਨਾਂ ਦੇ ਕਿਹੜੇ ਸਲਾਹਕਾਰ ਹੈਗੇ ਆ, ਲਗਾਤਾਰ ਨਿਘਾਰ ਵਾਲੇ ਪਾਸੇ ਨੂੰ ਉਹਨਾਂ ਨੂੰ ਲਿਜਾ ਰਹੇ ਆ।
ਹੂੰ ਹੂੰ
ਕਿਉਂਕਿ ਜਦੋਂ ਵੀ ਕੋਈ ਫੈਸਲਾ ਲੈਂਦੇ ਆ, ਐਡਾ ਮਤਲਬ ਮਾੜਾ ਫੈਸਲਾ ਲੈਂਦੇ ਜਿਹੜਾ ਉਹ ਕੌਮ ਤੇ ਸਿੱਧਾ ਜਾ ਕੇ ਅਟੈਕ ਕਰਦਾ।
ਬਿਲਕੁਲ। ਜਿਵੇਂ ਜਿਵੇਂ ਜਿਹੜੇ ਲੋਕ ਲਾਈਵ ਹੋ ਹੋ ਕੇ ਗੱਲਾਂ ਕਰਦੇ ਆ, ਕਹਿੰਦੇ ਆ ਜੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈਗੀ ਆ ਕਮੇਟੀ ਬਣਾਈ ਆ, ਉਹਦਾ ਸਾਨੂੰ ਨਹੀਂ, ਤੇ ਇਹ ਤਾਂ ਸੰਵਿਧਾਨਕ ਤੌਰ ਤੇ ਜਿਹੜੀ ਹੈਗੀ ਆ ਰਜਿਸਟਰਡ ਜਾਂ ਸੰਸਥਾ ਜਿਹੜੀ ਰਜਿਸਟਰਡ ਸੰਸਥਾ ਹੈਗੀ ਆ ਉਹਦੇ ਮੁਤਾਬਕ ਭਰਤੀ ਨੂੰ ਪਹਿਲ ਦਿੰਦੇ। ਉਹ ਕਹਿੰਦੇ ਅਸੀਂ ਮੰਨਦੇ ਹੀ ਨਹੀਂ ਜਿਹੜੇ ਹੈਗੇ ਆ ਉਹ ਕਮੇਟੀ ਦੇ ਫੈਸਲੇ ਨੂੰ। ਜੇ ਕਮੇਟੀ ਦੇ ਫੈਸਲੇ ਨੂੰ ਨਹੀਂ ਮੰਨਦੇ, ਇਹਦਾ ਮਤਲਬ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਜਿਹੜਾ ਹੈਗਾ ਉਹ ਨਜ਼ਰਅੰਦਾਜ਼ ਕਰ ਰਹੇ ਆ, ਜੇ ਉਹਨੂੰ ਨਹੀਂ ਮੰਨ ਰਹੇ।
ਉਹ ਤਾਂ ਉਹਨਾਂ ਨੇ ਡਿਨਾਈ ਕਰਤਾ।
ਜੀ
ਜਿਸ ਦਿਨਾਂ ਤੋਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਸੀ ਤੁਸੀਂ 5 ਮੈਂਬਰੀ ਜਿਹੜੀ ਕਮੇਟੀ ਤੁਹਾਡੀ ਹੈਗੀ ਆ, ਤੁਸੀਂ ਉਹ ਭਰਤੀ ਮੁਹਿੰਮ ਸ਼ੁਰੂ ਕਰੋ।
ਜੀ ਜੀ
ਉਸ ਤੋਂ ਪਹਿਲਾਂ ਕੀ ਕੀਤਾ, ਜਿਹੜਾ ਬਾਦਲ ਗਰੁੱਪ ਸੀਗਾ ਉਹਨਾਂ ਵੱਲੋਂ ਇੱਕ ਆਪਦੀ 35 ਲੱਖ 36 ਲੱਖ ਦੀ ਕਰੀਬ ਕਰੀਬ ਇਹਨਾਂ ਦੀ 35 ਲੱਖ ਦਾ ਉਹ ਕਿਹਾ ਵੀ ਸਾਡੀ ਜਿਹੜੀ ਭਰਤੀ ਹੋ ਚੁੱਕੀ ਆ, ਵੀ ਉਹੀ ਮਤਲਬ ਉਹ ਦਿਖਾਤੀਆਂ ਲੋਕਾਂ ਦੇ ਵਿੱਚ, ਪ੍ਰੈਸ 'ਚ ਆ ਗਿਆ ਵੀ ਇੰਨੀ ਭਰਤੀ ਹੋ ਚੁੱਕੀ ਆ।
ਹੂੰ
ਤੇ ਦੂਜੇ ਪਾਸੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਕਹਿ ਦਿੱਤਾ ਗਿਆ ਵੀ ਤੁਸੀਂ ਭਾਈ ਭਰਤੀ ਸ਼ੁਰੂ ਕਰ ਦੋ।
ਹੂੰ
ਹੁਣ ਜਿਹੜੀ ਭਰਤੀ ਸ਼ੁਰੂ ਕਰਨੀ 17-18 ਮਾਰਚ ਨੂੰ ਸ਼ੁਰੂ ਹੋਣੀ ਸੀ ਇਹ, ਜਿਨ੍ਹਾਂ ਦੇ ਵਿੱਚ ਉਹ 5 ਮੈਂਬਰ ਜਿਹੜੇ ਹੈਗੇ ਆ, ਜਿਹਦੇ ਵਿੱਚ 3 ਮੈਂਬਰ ਤਾਂ ਬਿਲਕੁਲ ਹੀ ਇਹਨਾਂ ਦੇ ਬਾਦਲ ਗਰੁੱਪ ਨਾਲ ਸੰਬੰਧਿਤ ਸੀਗੇ, ਜਿਹੜੇ ਕਦੇ ਪਾਸੇ ਵੀ ਨਹੀਂ ਹੋਏ ਇਹਨਾਂ ਤੋਂ ਤੇ ਸਾਈਡ ਤੇ ਵੀ ਨਹੀਂ ਹੋਏ, ਤੇ ਕਦੇ ਉਹਨਾਂ ਨੇ ਕੋਈ ਮੇਰੇ ਖਿਆਲ ਇਹੋ ਜਿਹਾ ਕਦੇ ਬਿਆਨ ਵੀ ਨਹੀਂ ਇਸ ਪਰਿਵਾਰ ਦੇ ਖਿਲਾਫ ਦਿੱਤਾ ਹੋਊਗਾ।
ਸੱਤਾ ਚ। ਓਕੇ।
ਪਰ ਉਹ ਜ਼ਰੂਰ ਆਪਦੀ ਉਹ ਜਿਹੜੀ ਸੱਚੀ ਸੁੱਚੀ ਗੱਲ ਕਰਨ ਨੂੰ ਕਹਿੰਦੇ, ਜਿਵੇਂ ਜੇ ਮਨਪ੍ਰੀਤ ਸਿੰਘ ਇਆਲੀ ਹੋਣੀ ਹੋ ਗਏ ਜਾਂ ਇਕਬਾਲ ਸਿੰਘ ਝੁੰਦਾ ਹੋਣੀ ਹੋ ਗਏ, ਦੂਜੇ ਪਾਸੇ ਸੰਤ ਸਿੰਘ ਉਮੇਦਪੁਰੀ ਹੋ ਗਏ, ਇਹ ਤਾਂ ਪੱਕੇ ਬੰਦੇ ਸੀ ਇਹਨਾਂ ਦੇ।
ਹੂੰ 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 ਜੀ, ਓਕੇ।
ਪਰ ਜਦੋਂ ਉਹਨਾਂ ਨੇ ਗਰਾਊਂਡ ਪੱਧਰ ਤੇ ਸਾਰਾ ਕੁਝ ਦੇਖਿਆ, ਉਹਨੂੰ ਪਤਾ ਲੱਗਿਆ ਯਾਰ ਆਪਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਨਹੀਂ ਲਾ ਸਕਦੇ, ਆਪਾਂ ਨੂੰ ਜੋ ਹੁਕਮ ਆਇਆ ਉਹਦੇ ਮੁਤਾਬਕ ਚੱਲੀਏ।
ਬਿੱਲ ਨਹੀਂ ਲਾ ਸਕਦੇ,
ਉਹਨਾਂ ਨੇ ਮੀਟਿੰਗਾਂ ਦੇ ਦੂਜੇ ਪਾਸੇ ਚਲੋ ਬੀਬੀ ਸਤਵੰਤ ਕੌਰ ਸੀਗੀ ਵੀ ਉਹ ਤਾਂ ਹੁਣ ਧਾਰਮਿਕ ਪੱਖਾਂ ਦੇ ਹੈਗੇ ਆ, ਤੇ ਇੱਕ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਸੀਗੇ ਉਹ ਤਾਂ ਉਹ ਵਿਰੋਧੀ ਗਰੁੱਪ ਦਾ ਹੋ ਗਿਆ, ਉਹ ਤਾਂ ਚਲੋ ਇੱਕ ਹੀ ਨਹੀਂ ਗਿਆ। ਪਰ 3 ਬੰਦੇ ਬਹੁਮਤ ਉਹਦੇ ਵਿੱਚ ਵੀ ਜਿਹੜੀ ਇਹਨਾਂ ਨਾਲ ਸੰਬੰਧ ਸੀ। ਇਕਬਾਲ ਸਿੰਘ ਝੁੰਦਾ ਤਾਂ ਉਹ ਬੰਦਾ ਹੈ ਜਿਹਦੇ ਵੱਲੋਂ ਪੂਰੀ ਰਿਪੋਰਟ ਪੇਸ਼ ਕੀਤੀ ਗਈ, ਸਾਡੇ ਹਾਰਨ ਦੇ ਕਾਰਨ ਕੀ ਰਹੇ ਤੇ ਸਾਰਾ ਕੁਝ ਕੀਤਾ, ਜੋ ਉਹਨੂੰ ਰਿਪੋਰਟ ਨਹੀਂ ਪੇਸ਼ ਕਰਨ ਦਿੱਤੀ ਗਈ ਸੀਗੀ, ਕਮੀਆਂ ਨੂੰ ਜਗਜ਼ਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨੂੰ ਵੀ ਰੋਕ ਦਿੱਤਾ ਗਿਆ ਸੀ।
ਆਪਦੀਆਂ ਕਮੀਆਂ ਨੂੰ ਜਗਜ਼ਾਰ ਕੀਤਾ ਉਹਨਾਂ ਨੇ। ਜੀ ਜੀ
ਉਦੋਂ ਪਤਾ ਨਹੀਂ ਉਹਨੂੰ ਕਿਵੇਂ ਮਨਾਇਆ ਗਿਆ, ਕੀ ਕੀਤਾ ਗਿਆ, ਉਦੋਂ ਵੀ ਇਹ ਸਾਰੀਆਂ ਚੀਜ਼ਾਂ ਦਬਾਉਣ ਦੀ ਕੋਸ਼ਿਸ਼ ਕੀਤੀ ਵੀ ਕਿਹਨਾਂ ਕਰਕੇ ਜਿਹੜੀ ਪਾਰਟੀ ਦਾ ਜਿਹੜਾ ਆਹ ਹਾਲ ਹੋਇਆ ਤੇ ਇਹ ਕੌਣ ਜ਼ਿੰਮੇਵਾਰ ਹੈ।
ਜੀ
ਪਰ ਇਹ ਜਿਸ ਤਰੀਕੇ ਨਾਲ ਸਾਰਾ ਕੁਝ ਇਹ ਕਰ ਰਹੇ ਹੈਗੇ ਆ ਆਪਣੇ ਜਥੇਦਾਰ ਆਪਣੇ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ, ਇਸ ਤਰੀਕੇ ਇਹਨਾਂ ਨੂੰ ਸੱਤਾ ਨਹੀਂ ਮਿਲਣੀ।
ਹੂੰ
ਲੋਕ ਗਰਾਊਂਡ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਨਾਰਾਜ਼ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਹੋਰ ਵੱਡਾ ਨੁਕਸਾਨ ਹੋਊਗਾ।
ਜੀ,
ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਸਿੱਖ ਸੰਸਥਾਵਾਂ, ਸਿੱਖ ਕੌਮ ਹੈ, ਉਹ ਬਹੁਤ ਵੱਡੀ ਦੁਵਿਧਾ ਦੇ ਵਿੱਚ ਫਸ ਗਈਆਂ ਹੈਗੀਆਂ। ਜਿਹੜੀ ਇਹਨਾਂ ਨੇ ਹੁਣ ਇਸ ਟਾਈਮ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਨਾ ਮੰਨ ਕੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਚੈਲੰਜ ਵਾਲੀ ਗੱਲ ਕਰਕੇ ਇਹਨਾਂ ਨੇ ਸਾਰੇ ਵਰਲਡ ਦੇ ਵਿੱਚ ਜਿਹੜੀ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਹਾਨਤਾ ਨੂੰ ਢਾਹ ਲਾਈ ਹੈ।
ਢਾਲ ਲਾਈ ਹੈ। ਬਿਲਕੁਲ ਜੀ। ਤੁਸੀਂ ਇੱਕ ਗੱਲ ਹੋਰ ਦੇਖੋ ਵੀ ਕਿਸੇ ਵੇਲੇ ਮੱਸੇ ਰੰਗੜ ਨੇ ਜਿਹੜੀ ਹੈਗੀ ਆ ਅਕਾਲ ਤਖਤ ਦੀ ਮਰਿਆਦਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਵੇਂ ਸਿੰਘਾਂ ਨੇ ਜਿਹੜਾ ਫਿਰ ਨੇਜੇ ਤੇ ਉਹਦਾ ਸਿਰ ਟੰਗਿਆ। ਅਕਾਲ ਤਖਤ ਦੇ ਸਾਹਿਬ ਦੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਨੇ ਵੀ ਇਹ ਗੱਲ ਕਹਿਤੀ ਸੀਗੀ ਵੀ ਕਿਤੇ ਇਹ ਨਾ ਹੋਵੇ ਕੋਈ ਜਿਹੜਾ ਸਿੰਘ ਉੱਠੇ ਤੇ ਜਿਹੜਾ ਹੈਗਾ ਆਪਦੀ ਜਿਹੜੀ ਇਸ ਕਾਰਵਾਈ ਨੂੰ ਅੰਜਾਮ ਦੇ ਦੇ। ਦੂਜੀ ਗੱਲ, ਕੀ ਲੱਗਦਾ ਵੀ ਜਿੰਨੇ ਵੀ ਲੋਕ ਜਿਹੜੇ ਹੈਗੇ ਬੇਸ਼ੱਕ ਖਾਲਸਾ ਸਰੂਪ ਹੋਣ, ਸਿੱਖੀ ਸਰੂਪ ਹੋਣ ਜਾਂ ਆਪਣੇ ਨਾਮ ਨਾਲ ਸਿੰਘ ਲਾਉਂਦੇ ਹੋਣ, ਉਹਨਾਂ ਦਾ ਵੀ ਕਸੂਰ ਆ ਵੀ ਪਿਛਲੇ ਇੰਨੇ ਸਮੇਂ 'ਚ ਇਹ ਜਿਹੜੀ ਹੈਗੀ ਇੱਕ ਤਮਾਸ਼ਾ ਦੇਖਦੇ ਰਹੇ ਤੇ ਆਪਦਾ ਕੋਈ ਇੱਕ ਬੰਦਾ ਵੀ ਨਹੀਂ ਬੋਲਿਆ, ਲਾਮਬੰਦੀ ਨਹੀਂ ਹੋਈ, ਟਕਸਾਲਾਂ ਦੇ ਮੁਖੀਆਂ ਨੇ ਜਿਹੜੀ ਹੈਗੀ ਆ ਸਰਬੱਤ ਖਾਲਸਾ ਨਹੀਂ ਸੱਦਿਆ, ਨਾਲ ਦੀ ਨਾਲ ਜਿਹੜਾ ਹੈਗਾ ਧਾਰਮਿਕ ਜਥੇਬੰਦੀਆਂ, ਬੜੀਆਂ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਵਿੰਗ ਬੜੇ ਹੈਗੇ ਆ, ਕੀ ਇਹਨਾਂ ਨੂੰ ਲੋੜ ਨਹੀਂ ਸੀ ਕਿ ਦੇਖਦੇ ਸੀ ਬਸ ਜਿਹੜੀ ਹੈਗੀ ਆ ਇਹ ਜਾਂ ਮੰਨੀ ਬੈਠੇ ਆ ਇਹ ਵੀ ਬਾਦਲਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਤੇ ਕਬਜ਼ਾ, ਇਹ ਐਵੇਂ ਹੀ ਰਹਿਣਾ, ਇਹ ਅਸੀਂ ਤੋੜ ਨਹੀਂ ਸਕਦੇ?
ਮੈਂ ਅੱਜ ਇੱਕ ਗੁਰਮਤਿ ਨਾਲ ਸੰਬੰਧਿਤ ਪ੍ਰਚਾਰ ਕਰਨ ਵਾਲੇ ਬਾਬਾ ਗਿਆਨੀ ਰਾਮ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ।
ਜੀ।
ਉਹਨਾਂ ਵੱਲੋਂ ਮੈਨੂੰ ਇਹ ਜਵਾਬ ਦਿੱਤਾ ਗਿਆ, ਉਹ ਕਹਿੰਦੇ ਸਾਰੇ ਬੰਦੇ ਆਪਣੀ ਆਪਣੀ ਡਫਲੀ ਵਜਾ ਰਹੇ ਆ, ਦਾਅ ਲਾ ਰਹੇ ਵੀ ਅਸੀਂ ਕਿਸ ਤਰੀਕੇ ਨਾਲ ਸਿਆਸਤ ਦੇ ਵਿੱਚ ਅੱਗੇ ਆਈਏ ਤੇ ਕੁਰਸੀ ਕਿਵੇਂ ਹਥਿਆਈਏ।
ਹੂੰ। ਬਿਲਕੁਲ। ਹੂੰ। ਜੀ।
ਹੈ ਇਹੀ ਚੀਜ਼, ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਦਾ ਜਿਹੜੀ ਸਰਮੌਰ ਸੰਸਥਾ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਜਿਹੜੀ ਚੈਲੰਜ ਕੀਤੇ ਜਾ ਰਹੇ ਆ, ਮੱਥਾ ਲਾਇਆ ਜਾ ਰਿਹਾ, ਉਸ ਪ੍ਰਤੀ ਕਿਸੇ ਨੂੰ ਕੋਈ ਦੁੱਖ ਨਹੀਂ ਅਜੇ ਤੱਕ, ਕਿਉਂਕਿ ਕੋਈ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ, ਕੋਈ ਉੱਥੇ ਜਾ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਨਹੀਂ।
ਹੂੰ। ਹੂੰ। ਜੀ। ਹੂੰ।
ਮੇਰੇ ਕੋਲ ਇੱਕਾ ਦੁੱਕਾ ਸ਼ਾਇਦ ਕੁਝ ਲੋਕ ਗਏ ਸੀਗੇ, ਉਹਨਾਂ ਵੱਲੋਂ ਕੋਈ ਮੰਗ ਪੱਤਰ ਦਿੱਤਾ ਗਿਆ ਸੀ।
ਜੀ।
ਪਰ ਜਿੰਨੇ ਗਰੁੱਪ ਹੈਗੇ ਆ, ਜੇ ਅਗਰ ਵਾਕਿਆ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਉਹ ਮੰਨਦੇ ਆ, ਸਰਮੌਰ ਸੰਸਥਾ ਮੰਨਦੇ ਆ, ਸਾਡੀ ਸਿੱਖੀ ਦਾ ਧੁਰਾ ਮੰਨਦੇ ਆ, ਸਾਰੇ ਲੋਕਾਂ ਨੂੰ ਉੱਥੇ ਇਕੱਠੇ ਹੋ ਕੇ ਇੱਕ ਵੱਡਾ ਇਕੱਠ ਕਰਨਾ ਚਾਹੀਦਾ ਸੀ।
ਹੂੰ। ਬਿਲਕੁਲ
ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਚਾਹੀਦਾ ਸੀ। ਜਦੋਂ ਰਘਬੀਰ ਸਿੰਘ ਉਹਨਾਂ ਕੋਲੇ ਪਾਵਰਾਂ ਸੀਗੀਆਂ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹੁਣ ਫੈਸਲਾ ਲਓ।
ਜੀ।
ਫੈਸਲਾ ਲੈਂਦੇ ਭਾਵੇਂ ਕੋਈ ਵੀ ਲੈਂਦੇ। ਮੇਰਾ ਖਿਆਲ ਹੈ ਵੀ ਜੇ ਅਗਰ ਰਘਬੀਰ ਸਿੰਘ ਉਹਨਾਂ ਨੂੰ ਇਹ ਲੋਕ ਜਾ ਕੇ ਮਿਲਦੇ, ਸਾਰੇ ਮੰਗ ਕਰ ਲੈਂਦੇ, ਉੱਚਾ ਹੁੰਦਾ
ਬਿਲਕੁਲ, ਉਹਨਾਂ ਦਾ ਮਨੋਬਲ ਜਿਹੜਾ ਉੱਚਾ ਹੁੰਦਾ ਤੇ ਫੈਸਲਾ ਕਰਨ ਦਾ ਉਹ ਉਹਨਾਂ ਨੂੰ ਜਿਹੜੀ ਹੈਗੀ ਤਾਕਤ ਮਿਲਦੀ, ਸੰਗਤ ਦੀ ਤਾਕਤ ਮਿਲਦੀ, ਸਿੱਖ ਸੰਗਤ ਦੀ ਤਾਕਤ ਮਿਲਦੀ।
ਤੱਤ ਮਿਲਦੀ।
ਉਹਨਾਂ ਨੇ ਰਘਵੀਰ ਸਿੰਘ ਦੀਆਂ ਪਾਵਰਾਂ ਖਤਮ ਕਰਨ ਤੋਂ ਬਾਅਦ ਨਾਲ ਦੀ ਨਾਲ ਗਿਆਨੀ ਕੁਲਦੀਪ ਸਿੰਘ ਹੋਰਾਂ ਨੂੰ ਜਿਹੜਾ ਹੈਗਾ ਲਾਤਾ।
ਬਿਲਕੁਲ।
ਤੇ ਇਹਦੇ ਬਾਰੇ ਵੀ ਤੁਸੀਂ ਦੱਸੋ ਦਰਸ਼ਕਾਂ ਨੂੰ, ਕਿਉਂਕਿ ਕੁਲਦੀਪ ਸਿੰਘ ਜੀ ਕੌਣ ਆ, ਕੀ ਸ਼ਖਸੀਅਤ ਆ ਤੇ ਇਸ ਵੇਲੇ ਜਿਹੜੀਆਂ ਉਹਨਾਂ ਨੇ ਜ਼ਿੰਮੇਵਾਰੀਆਂ ਸੰਭਾਲੀਆਂ। ਤੇ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਵੀ ਲਾਈਵ ਹੈਗੇ ਆ ਇਸ ਮੰਦਭਾਗੇ ਫੈਸਲੇ ਤੇ ਜਿਹੜੀ ਹੈਗੀ ਆ ਆਪਦੀ ਗੱਲਬਾਤ ਰੱਖੀ ਆ ਉਹਨਾਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਕਿਰਦਾਰ ਕੁਸ਼ੀ ਤੇ ਜਾਂ ਜਿਹੜਾ ਹੈਗਾ ਸਿੱਖੀ ਨੂੰ ਢਾਹ ਲਾਉਣ ਵਾਲੇ ਜਿਹੜੇ ਫੈਸਲੇ ਬਾਦਲ ਗਰੁੱਪ ਵੱਲੋਂ ਕੀਤੇ ਜਾ ਰਹੇ ਆ, ਇਹ ਮੰਦਭਾਗੇ ਆ। ਤੇ ਕੁਲਦੀਪ ਸਿੰਘ ਨੂੰ ਉਠਾ ਕੇ ਜਿਹੜਾ ਰਘਬੀਰ ਸਿੰਘ ਨੂੰ ਉਠਾ ਕੇ ਕੁਲਦੀਪ ਸਿੰਘ ਨੂੰ ਲਾਇਆ, ਇਹਦੇ ਬਾਰੇ ਵੀ ਚਾਨਣਾ ਪਾਓ।
ਦੇਖੋ, ਜਿਹੜੇ ਗਿਆਨੀ ਕੁਲਦੀਪ ਸਿੰਘ ਹੈ ਗੜਗਲ, ਇਹ ਕਾਰਜਕਾਰੀ ਜਥੇ ਲਾਏ ਆ, ਜਥੇਦਾਰ ਸਾਹਿਬ ਲਾਏ ਹੈਗੇ ਇਹਨਾਂ ਨੇ, ਤੇ ਉਹ ਇਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਵੀ ਮਤਲਬ ਨਾਲ ਚਾਰਜ ਦਿੱਤਾ ਗਿਆ।
ਜੀ। ਚਾਰਜ ਦਿੱਤਾ ਗਿਆ ਜੀ।
ਤੇ ਗਿਆਨੀ ਆਪਣੇ ਰਘਬੀਰ ਸਿੰਘ ਨੂੰ ਦੁਬਾਰਾ ਉਹਨਾਂ ਨੂੰ ਹੈੱਡ ਗ੍ਰੰਥੀ ਫੇਰ ਦੁਬਾਰਾ ਸੌਂਪ ਦਿੱਤਾ ਗਿਆ ਹੈਗਾ, ਥਾਪ ਦਿੱਤਾ ਗਿਆ ਹੈਗਾ।
ਜੀ।
ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਚਲੋ ਇਹ ਵੀ ਗੁਣੀ ਗਿਆਨੀ ਕਹਿ ਸਕਦੇ ਆ ਜਿਹੜੇ ਕੁਲਦੀਪ ਸਿੰਘ ਹੋਣੀ ਆ, ਵੀ ਦੀ ਕੋਈ ਇਹ ਨੀ ਗਾ ਵੀ ਉਹ ਮਤਲਬ ਕੋਈ ਕਹਿ ਵੀ ਵੈਸੇ ਅਣਜਾਣ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ।
ਹਾਂ ਹਾਂ।
ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਜਦੋਂ ਸਿੱਖ ਕੌਮ ਹੁਣ ਇਸ ਟਾਈਮ ਚੁੱਪ ਕਿਉਂ ਬੈਠੀ ਆ, ਕਿਉਂਕਿ ਸਿੱਖ ਕੌਮ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਤੁਸੀਂ ਇਸ ਤੇ ਬੋਲੋ, ਕਿਉਂਕਿ ਜਿਹੜੀ ਸਾਡੀ ਸਰਮੌਰ ਸੰਸਥਾ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ।
ਜੀ। ਹੂੰ। ਹੂੰ।
ਤੇ ਕੁਲਦੀਪ ਸਿੰਘ ਉਹਨਾਂ ਦਾ ਜਿਹੜਾ ਪਿਛੋਕੜ ਹੈਗਾ, ਇਹ ਪਿੰਡ ਜੱਬੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਉੱਥੋਂ ਦੇ ਰਹਿਣ ਵਾਲੇ ਆ ਤੇ ਉਮਰ ਇਹਨਾਂ ਦੀ 40 ਸਾਲ ਹੈ।
ਜੀ। ਹੂੰ। ਓਕੇ।
ਤੇ ਇਹ ਗੁਰਮਤਿ ਦਾ ਇਹਨਾਂ ਨੂੰ ਤਜਰਬਾ ਹੈਗਾ। ਇੱਕ ਦੂਜੀ ਗੱਲ ਨਹੀਂ, 2001 ਤੋਂ ਇਹ ਸਿੱਖ ਕਥਾਵਾਚਕ ਹੈ ਤੇ ਲਗਾਤਾਰ ਇਹਨਾਂ ਨੂੰ ਆਪਾਂ ਟੀਵੀ ਤੇ ਵੀ ਦੇਖਦੇ ਰਹਿੰਦੇ ਆ ਤੇ ਡਿਬੇਟਾਂ ਦੇ ਵਿੱਚ ਵੀ ਆਉਂਦੇ ਆ।
ਜੀ। ਜੀ।
ਪਰ ਚਲੋ ਇਹ ਤਾਂ ਚਲੋ ਵਧੀਆ ਚੰਗੀ ਗੱਲ ਆ ਜੇ ਕੋਈ ਜਾਣਕਾਰ ਹੈਗਾ, ਕੋਈ ਮਾੜੀ ਗੱਲ ਨਹੀਂ ਗੀ। ਪਰ ਜਿਸ ਤਰ੍ਹਾਂ ਦਾ ਤਰੀਕਾ ਅਪਣਾਇਆ ਗਿਆ ਜਥੇਦਾਰ ਸਾਹਿਬਾਂ ਨੂੰ ਲਾਹੁਣ ਦਾ, ਸਿਰਫ ਤੇ ਸਿਰਫ ਇੱਕ ਪਰਿਵਾਰ ਨੂੰ ਭਾਰੂ ਕਰਨ ਵਾਸਤੇ ਜਾਂ ਉਹਨੂੰ ਕੁਰਸੀ ਦਿਵਾਉਣ ਵਾਸਤੇ ਜਿਹੜਾ ਕੁਝ ਕੀਤਾ ਜਾ ਰਿਹਾ, ਮੇਰਾ ਖਿਆਲ ਹੈ ਵੀ ਇਹ ਤਾਂ ਬਹੁਤ ਜ਼ਿਆਦਾ ਹੀ ਇੱਕ, ਮਤਲਬ ਮੈਂ ਹੁਣ ਕੀ ਸ਼ਬਦ ਵਰਤਾਂ ਵੀ ਅਸੀਂ ਨਿੰਦਣਯੋਗ ਹੈ ਵੀ ਅਸੀਂ ਕੀ ਤੇ ਵਿਸ਼ਵਾਸ ਕਰਾਂਗੇ, ਕਿੱਥੇ ਜਾਵਾਂਗੇ।
ਹੂੰ। ਹੂੰ। ਬਿਲਕੁਲ ਨਿੰਦਣਯੋਗ ਆ ਕਹਿ ਸਕਦੇ ਹਾਂ। ਪਰ ਬਰਾੜ ਸਾਹਿਬ, ਕੀ ਜਿਵੇਂ ਤੁਸੀਂ ਦੱਸਿਆ ਕੁਲਦੀਪ ਸਿੰਘ ਹੋਰੀ ਨੌਜਵਾਨ ਜਿਹੜੇ ਹੈਗੇ ਆ ਸਿੱਖ ਇਤਿਹਾਸ ਨਾਲ ਜੁੜੇ ਹੋਏ, ਸਿੱਖ ਇਤਿਹਾਸ ਦਾ ਪ੍ਰਚਾਰ ਕਰਨ ਵਾਲੇ ਜਾਂ ਸਿੱਖ ਮਰਿਆਦਾ ਵਿੱਚ ਰਹਿਣ ਵਾਲੇ ਆ, ਤੇ ਕਿਤੇ ਇਹ ਤਾਂ ਐਂ ਤਾਂ ਨਹੀਂ ਜਿਹੜਾ ਹੈਗਾ ਬਣ ਗਿਆ ਪਰਮਾਤਮਾ ਵੱਲੋਂ ਵੀ ਨੌਜਵਾਨ ਫੈਸਲੇ ਬੇਬਾਕੀ ਨਾਲ ਕਰ ਸਕਦੇ ਤੇ ਕੋਈ ਹੋਰ ਨਤੀਜੇ ਸਾਹਮਣੇ ਆਉਣ ਤੇ ਬੇਸ਼ੱਕ ਉਹਨਾਂ ਨੇ ਲਾਏ ਹੋਏ ਤੇ ਆਪਣੀ ਜ਼ਿੰਮੇਵਾਰੀ ਜਿਹੜੀ ਅਕਾਲ ਤਖਤ ਦੀ ਮਰਿਆਦਾ ਨੂੰ ਜਿਹੜਾ ਹੈਗਾ ਬਿਲਕੁਲ ਠੇਸ ਨਾ ਪਹੁੰਚਣ ਦੇਣ, ਤੇ ਜਿਹੜੇ ਫੈਸਲੇ ਰਘਬੀਰ ਸਿੰਘ ਹੋਰੀ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਹੂਬਹੂ ਲਾਗੂ ਕਰਨ ਵਾਸਤੇ ਆਪਣੀ ਭੂਮਿਕਾ ਨਿਭਾਉਣ।
ਦੇਖੋ ਇਹ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਇਹ ਪ੍ਰਮਾਤਮਾ ਕਰਾਉਂਦਾ।
ਜੀ
ਗਿਆਨੀ ਰਘਬੀਰ ਸਿੰਘ ਹੁਣੀ ਵੀ ਕਾਫੀ ਲੰਬੇ ਸਮੇਂ ਤੋਂ ਕਾਰਜਕਾਰੀ ਜਥੇ ਲੱਗੇ ਹੋਏ ਆ, ਉਹਨਾਂ ਵੱਲੋਂ ਵੀ ਖਾਸ ਪਹਿਲਾਂ ਕੋਈ ਟਿੱਪਣੀਆਂ ਨਹੀਂ ਆਈਆਂ ਇਹਨਾਂ ਨੂੰ ਲੈ ਕੇ, ਉਹਨਾਂ ਨੇ ਬੜਾ ਕੁਝ ਦੇਖਿਆ।
ਜੀ ਹਾਂ
ਪਰ ਜਦੋਂ ਉਹਨਾਂ ਦੀਆਂ ਲੱਤਾਂ ਨੂੰ ਪਏ, ਜਦੋਂ ਪਿਛਲੇ ਦਿਨਾਂ ਜਦੋਂ ਕਹਿੰਦੇ ਸੀ ਵੀ ਅੰਤਰਿੰਗ ਕਮੇਟੀ ਗਈ, ਅੰਤਰਿੰਗ ਕਮੇਟੀ ਨੇ ਪਤਾ ਨਹੀਂ ਜਥੇਦਾਰ ਸਾਹਿਬ ਨੂੰ ਕਿਹੋ ਜਿਹੀਆਂ ਗੱਲਾਂ ਬੋਲੀਆਂ ਹੋਣਗੀਆਂ ਜਾ ਕੇ, ਆਖਰਕਾਰ ਉਹਨਾਂ ਨੇ ਬਾਹਰ ਆ ਕੇ ਜਿਹੜੀ ਗੱਲ ਕਹੀ, ਕਹਿੰਦੇ ਨੇ ਵੀ ਉਹ ਸਾਰੀ ਸਿੱਖ ਕੌਮ ਸੋਚਣ ਲਈ ਮਜਬੂਰ ਹੋ ਗਈ।
ਹੂੰ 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 ਹੂੰ
ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਹੁੰਦੇ ਸੀਗੇ, ਜਿਹੜੀਆਂ ਵਰਲਡ ਦੀਆਂ ਜਿਹੜੀਆਂ ਸੰਸਥਾਵਾਂ ਸੀ ਜਾਂ ਹੋਰ ਕਿਸੇ ਧਰਮਾਂ ਨਾਲ ਸੰਬੰਧ ਸੀ, ਉਹ ਸੋਚਦੇ ਹੁੰਦੇ ਸੀ ਵੀ ਵਾਕਈ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮ ਆ ਸਾਰੇ ਸਿੱਖ ਮੰਨਦੇ ਆ ਵੀ ਇਹ ਮਤਲਬ ਪੂਰਾ ਹੁੰਦਾ।
ਹੂੰ ਹੂੰ ਬਿਲਕੁਲ
ਪਰ ਜਦੋਂ ਗਿਆਨੀ ਜੀ ਬਾਹਰ ਆ ਕੇ ਕਹਿੰਦੇ ਆ, ਤੇ ਉਹ ਤੁਸੀਂ ਵੀ ਸੁਣਿਆ ਤੇ ਮੈਂ ਵੀ ਸੁਣਿਆ ਵੀ ਜਿਹੜੀ ਉਸ ਚੀਜ਼ ਨੂੰ ਲੈ ਕੇ ਲੋਕਾਂ 'ਚ ਨਿਰਾਸ਼ਾ ਕਿੰਨੀ ਹੋਈ, ਤੇ ਅੰਤਰਿੰਗ ਕਮੇਟੀ ਨੇ ਰਘਬੀਰ ਸਿੰਘ ਨੇ ਉਹਨਾਂ ਨੂੰ ਕੀ ਕਿਹਾ ਹੋਊਗਾ ਇਹਦਾ ਰੱਬ ਹੀ ਜਾਣਦਾ।
ਮੰਦਭਾਗਾ। ਬਰਾੜ ਸਾਹਿਬ, ਅੱਜ ਇੱਕ ਗੱਲ ਹੋਰ ਕਰਨੀ ਚਾਹੀਦੀ ਹੈ। ਜਿੰਨੇ ਵੀ ਸਿਆਸਤ ਤੋਂ ਉੱਪਰ ਉੱਠ ਕੇ ਜਿੰਨੇ ਸਾਨੂੰ ਲੋਕ ਦੇਖਣਗੇ, ਉਹਨਾਂ ਨੂੰ ਜਿਹੜੀ ਸਾਡੀ ਸਰਮੌਕ ਸੰਸਥਾ ਦੇ ਜਿਹੜੇ ਹੈਗੇ ਆ ਆਦੇਸ਼ਾਂ ਨੂੰ, ਉਹਨਾਂ ਦੇ ਹੁਕਮਾਂ ਨੂੰ ਮੰਨਦਿਆਂ ਅਕਾਲੀ ਦਲ ਤੋਂ ਪਾਸੇ ਹੋ ਕੇ, ਆਮ ਆਦਮੀ ਪਾਰਟੀ ਤੋਂ ਪਾਸੇ ਹੋ ਕੇ, ਕਾਂਗਰਸ ਪਾਰਟੀ ਤੋਂ ਪਾਸੇ ਹੋ ਕੇ, ਭਾਜਪਾ ਤੋਂ ਪਾਸੇ ਹੋ ਕੇ, ਵਰਕਰ ਜਾਂ ਅਹੁਦੇਦਾਰ ਜਾਂ ਜਿਹੜੀਆਂ ਹੈਗਾ ਉਹਨਾਂ ਤੋਂ ਪਾਸੇ ਹੋ ਕੇ ਇੱਕ, ਕਿਉਂਕਿ ਅਸੀਂ ਸਿੱਖ ਆ, ਬੇਸਿਕਲੀ ਸਿੱਖ ਆ ਅਸੀਂ, ਜਿਹੜੀ ਕਿ ਦੋ ਤਰ੍ਹਾਂ ਹੈਗਾ ਇਹ ਚ ਖਾਲਸਾਈ ਲੋਕ ਤੇ ਆਮ ਜਿਹੜੇ ਹੈਗੇ ਆ ਸਧਾਰਨ ਸਿੱਖ, ਜਿਹਨੂੰ ਆਪਾਂ ਸਹਿਜਧਾਰੀ ਸਿੱਖ ਕਹਿੰਦੇ, ਹਰ ਇੱਕ ਨੂੰ ਆਪਦੀ ਭੂਮਿਕਾ ਨਿਭਾਉਣੀ ਚਾਹੀਦੀ ਆ। ਜੇ ਫਿਰ ਸਾਡਾ ਉੱਥੇ ਜਾ ਕੇ ਨਤਮਸਤਕ ਹੋਣ ਦਾ ਜਿਹੜਾ ਕੋਈ ਅਰਥ ਨਹੀਂ, ਜੇਕਰ ਅਸੀਂ ਇਸ ਸੰਕਟ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਬਾਹਰ ਕੱਢਣ ਵਿੱਚ ਆਪਦੀ ਟਿੱਪਣੀ ਨਾ ਦੇ ਸਕੇ। ਟਿੱਪਣੀਆਂ ਦੇ ਨਾਲ ਮੈਂ ਇੱਕ ਗੱਲ ਕਰਦੇ ਆ, ਸਰਦਾਰ ਕੁਲਦੀਪ ਸਿੰਘ ਬਰਾੜ ਕੋਟਲਾ ਜਿਹੜੇ ਉਹ ਕਹਿੰਦੇ ਆ ਵੀ ਇਹਨਾਂ ਨੇ ਮਜ਼ਾਕ ਬਣਾ ਛੱਡਿਆ ਇਸ ਗੱਲ ਨੂੰ, ਤੇ ਰੇਸ਼ਮ ਸਿੰਘ ਬਰਾੜ ਸਾਡੇ ਨਾਲ ਜੁੜੇ ਆ, ਸਿੰਘ ਗੁਰਵਿੰਦਰ ਉਹਨਾਂ ਨੇ ਵੀ ਗੁੱਡ ਕਿਹਾ। ਤੇ ਅਸੀਂ ਕਹਿੰਦੇ ਜਿੰਨੇ ਲੋਕ ਸਾਡੇ ਨਾਲ ਜੁੜੇ ਹੋਏ ਆ ਉਹ ਆਪਣੀ ਟਿੱਪਣੀ ਜ਼ਰੂਰ ਕਰਨ। ਜੇਕਰ ਉਹ ਕਹਿੰਦੇ ਆ ਵੀ ਅਸੀਂ ਸਿੱਖ ਆ ਜਾਂ ਸਿੱਖ ਪਰਿਵਾਰ ਦੇ ਵਿੱਚ ਸਾਡਾ ਜਨਮ ਹੋਇਆ, ਤੇ ਆਪਣੀ ਟਿੱਪਣੀ ਕਰਨ। ਅੱਜ ਜਿਹੜੀ ਹੈਗੀ ਉਹਨਾਂ ਦੀ ਟਿੱਪਣੀ ਅਸੀਂ ਤੇ ਪੇਸ਼ ਕਰਾਂਗੇ। ਇਹਨਾਂ ਟਿੱਪਣੀਆਂ ਦਾ ਕਿਤੇ ਨਾ ਕਿਤੇ ਜਿਹੜਾ ਫਾਇਦਾ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੀ ਹੈਗੀ ਆ ਪੰਜ ਮੈਂਬਰੀ ਕਾਰਜ ਕਮੇਟੀ ਆ, ਉਹਨਾਂ ਨੂੰ ਫੈਸਲਾ ਕਰਨ ਦੇ ਵਿੱਚ ਸਹਾਈ ਹੋਊਗਾ।
ਦੇਖੋ ਕਲਿਆਣ ਸਾਹਿਬ, ਤੁਸੀਂ ਜਿਹੜੀ ਗੱਲ ਕਹੀ ਆ ਵੀ ਲੋਕਾਂ ਨੂੰ ਸੋਚਣ ਦੀ ਲੋੜ ਹੈਗੀ ਆ, ਮੈਂ ਕਹਿੰਦਾ ਜੇ ਤੁਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਜੇ ਤੁਹਾਡੇ ਜ਼ਮੀਰ ਜਾਗਦੀ ਆ, ਹਰ ਏਰੀਏ ਦੇ ਵਿੱਚ ਇਕੱਠ ਹੋਣੇ ਚਾਹੀਦੇ ਆ।
ਜੀ ਹੂੰ ਜੀ ਹਾਂ ਹੂੰ
ਜਿਹੜੇ ਇਹੋ ਜਿਹੇ ਲੋਕ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਆ, ਉਹਨਾਂ ਨੂੰ ਲੁਹਾਉਣ ਲਈ ਇੱਕ ਫੈਸਲਾ ਕਰਨਾ ਚਾਹੀਦਾ ਤੇ ਸਰਬੱਤ ਖਾਲਸਾ ਸੱਦਣਾ ਚਾਹੀਦਾ ਤੇ ਸਰਬੱਤ ਖਾਲਸੇ ਦੇ ਵਿੱਚ ਹੀ ਜਥੇਦਾਰਾਂ ਦਾ ਐਲਾਨ ਹੋਣਾ ਚਾਹੀਦਾ ਤੇ ਉੱਥੋਂ ਸਾਡੇ ਜਥੇਦਾਰ ਜਿਹੜੇ ਪੰਜਾਂ ਤਖਤਾਂ ਦੇ ਥਾਪੇ ਜਾਣੇ ਚਾਹੀਦੇ ਆ, ਤਾਂ ਜਾ ਕੇ ਕੋਈ ਇਹਨਾਂ ਲੋਕਾਂ ਨੂੰ ਆਪਾਂ ਪਾਸੇ ਕਰ ਸਕਦੇ ਆ, ਕਿਉਂਕਿ ਨਹੀਂ ਤਾਂ ਇਹ 10-15 ਜਿਹੜੇ ਲੋਕ ਆ ਉੱਥੇ ਕਬਜ਼ਾ ਕਰੀ ਬੈਠੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਪਰ, ਤੇ ਉਹ ਸ਼੍ਰੋਮਣੀ ਕਮੇਟੀ ਤੇ ਵੀ ਉਹਨਾਂ ਦਾ ਕਬਜ਼ਾ, ਕਿਉਂਕਿ ਉਹਨਾਂ ਦੇ ਜਿਹੜੇ ਸਾਰੇ ਕਮੇਟੀ ਮੈਂਬਰ ਲਾਏ ਹੋਏ ਆ ਲਗਾਤਾਰ।
ਹੂੰ ਜੀ ਬਿਲਕੁਲ। ਬਰਾੜ ਸਾਹਿਬ, ਕਿਸੇ ਵੇਲੇ ਸਰਬੱਤ ਖਾਲਸਾ ਬੁਲਾ ਕੇ ਕਾਰਜਕਾਰੀ ਜਥੇਦਾਰ ਲਾਹ ਵੀ ਦਿੱਤਾ ਗਿਆ ਸੀਗਾ, ਪਰੰਤੂ ਕੀ ਹੋਇਆ, ਇਹਨਾਂ ਨੇ ਆਪਣਾ ਕਬਜ਼ਾ ਨਹੀਂ ਛੱਡਿਆ। ਅੱਜ ਇਹਨਾਂ ਦਾ ਕਬਜ਼ਾ ਪੂਰੀ ਤਰ੍ਹਾਂ ਟੁੱਟਣ ਦੀ ਕਗਾਰ ਤੇ ਆ। ਅੱਜ ਫੇਰ ਸਭ ਨੂੰ ਹੰਭਲਾ ਮਾਰਨਾ ਚਾਹੀਦਾ ਕਿ ਅਸੀਂ ਜਿਹੜਾ ਹੈਗਾ ਅੱਜ, ਹਾਂ ਬਿਲਕੁਲ।
ਮੈਂ ਉਹੀ ਗੱਲ ਕਹੀ ਆ, ਹਰ ਹਲਕੇ ਦੇ ਵਿੱਚ ਜੇ ਅਗਰ ਆਪਣੇ ਆਪ ਨੂੰ ਕੋਈ ਸਿੱਖ ਕਹਾਉਂਦਾ, ਉਹਨਾਂ ਨੂੰ ਇਕੱਠ ਕਰਨੇ ਚਾਹੀਦੇ ਆ।
ਹੂੰ ਹੂੰ ਹੂੰ
ਕਿਸੇ ਇਹ ਨਹੀਂ ਆ ਵੀ ਕਿਸੇ ਗਰੁੱਪ ਨੂੰ ਸਪੈਸ਼ਲ, ਤੁਸੀਂ ਆਪਣੇ ਆਪ ਇਕੱਠੇ ਹੋ ਸਕਦੇ ਆ।
ਹੂੰ
ਆਪ ਮੁਹਾਰੇ ਸਿੱਖਾਂ ਨੂੰ ਇਕੱਠੇ ਹੋਣਾ ਪਊਗਾ। ਸਾਡੀ ਜਿਹੜੀ ਸਰਮੌਰ ਸੰਸਥਾ ਇਹਨੂੰ ਬਚਾਉਣ ਦੀ ਜ਼ਰੂਰਤ ਹੈਗੀ ਆ, ਇਹਨਾਂ ਲੜਨ ਦੀ ਜ਼ਰੂਰਤ ਨਹੀਂ।
ਜੀ
ਜਦੋਂ ਤੁਸੀਂ ਇਕੱਠੇ ਹੋਗੇ ਤੇ ਉਹਦਾ ਜਿਹੜਾ ਪ੍ਰਭਾਵ ਪੈਣਾ ਉਸ ਤੋਂ ਬਾਅਦ ਤੁਸੀਂ ਦੇਖੋਗੇ, ਕਿਉਂਕਿ ਇਸ ਕਰਕੇ ਮੈਂ ਸਰਬੱਤ ਖਾਲਸੇ ਦੀ ਗੱਲ ਕੀਤੀ ਹੈ ਵੀ ਸਰਬੱਤ ਖਾਲਸਾ ਸੱਦਣਾ ਹੀ ਪਊਗਾ, ਤਾਂ ਹੀ ਜਾ ਕੇ ਜਿਹੜੇ ਇਹ ਸਾਡੇ ਗੁਰੂ ਧਾਮ ਆ ਇਹਨਾਂ ਲੋਕਾਂ ਕੋਲੋਂ ਅਸੀਂ ਆਜ਼ਾਦ ਕਰਾ ਸਕਦੇ ਆ। ਨਹੀਂ ਤਾਂ ਇਹਨਾਂ ਨੇ ਜਿਵੇਂ ਕਿਹਾ ਵੀ ਇਹਨਾਂ ਨੇ ਮਜ਼ਾਕ ਬਣਾਤਾ, ਕਿਉਂਕਿ ਜਿਹੜੀਆਂ ਦੂਸਰੇ ਧਰਮ ਦੇ ਲੋਕ ਹੈ, ਗੁਰੂ ਹੈਗੇ ਆ ਉਹਨਾਂ ਦੇ, ਉਹ ਕਿਸ ਨਜ਼ਰੀਏ ਨਾਲ ਦੇਖਦੇ ਹੋਣਗੇ ਸਾਡੀ ਸਾਰੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲ ਨੂੰ, ਕਿਉਂਕਿ ਜਿੱਥੇ ਸਾਨੂੰ ਇਹ ਕਹਿੰਦੇ ਨੇ ਵੀ ਜਦੋਂ ਹੁਕਮ ਹੋ ਜਾਂਦਾ ਸੀਗਾ ਤਾਂ ਵੀ ਕਿੱਥੋਂ ਤੱਕ ਉਹਦੀਆਂ ਜਿਹੜੀਆਂ ਗੂੰਜਾਂ ਪੈਂਦੀਆਂ ਸੀਗੀਆਂ, ਪਰ ਇਹਨਾਂ ਲੋਕਾਂ ਨੇ ਸਿਰਫ ਕੁਰਸੀ ਦੀ ਖਾਤਰ ਜੋ ਜਿਸ ਤਰ੍ਹਾਂ ਦੇ ਨੈਰੇਟਿਵ ਸਿਰਜ ਰਹੇ ਆ ਤੇ ਜਿਹੜੇ ਸਾਡੇ ਜਥੇਦਾਰਾਂ ਨੂੰ ਬਦਨਾਮ ਕਰ ਰਹੇ ਆ, ਜਿਹੜਾ ਇਹ ਤੋਂ ਪਹਿਲਾਂ ਹਰਪ੍ਰੀਤ ਸਿੰਘ ਉਹਨਾਂ ਦਾ ਹਾਲ ਇਹਨਾਂ ਦੇ ਵੱਲੋਂ ਕੀਤਾ ਗਿਆ, ਉਹਨਾਂ ਦੇ IT wing ਜਿਹੜੇ ਲਗਾਤਾਰ ਅਜੇ ਵੀ ਲੱਗੇ ਪਏ ਆ, ਉਹ ਉਹਨਾਂ ਦੇ ਟਿੱਪਣੀਆਂ ਕਰ ਰਹੇ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਆ।
ਹੂੰ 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 ਹੂੰ
ਤੁਸੀਂ ਦੇਖਿਓ ਅੱਜ ਤੋਂ ਬਾਅਦ ਦੇ ਵਿੱਚ ਰਘਬੀਰ ਸਿੰਘ ਉਹਨਾਂ ਦਾ ਵੀ ਇਹੀ ਹਾਲ ਕਰਨਗੇ, ਕਿਉਂਕਿ ਇਹਨਾਂ ਲੋਕਾਂ ਦਾ ਸਿਸਟਮ ਹੀ ਇਹੋ ਜਿਹਾ ਬਣਾਇਆ ਵੀ ਉਹਨਾਂ ਨੂੰ ਬਦਨਾਮ ਕਰ ਦਿਓ।
ਬਿਲਕੁਲ।
ਪਰ ਇਹ ਬਚਣ ਦੀ ਜ਼ਰੂਰਤ ਹੈ ਸਿੱਖਾਂ ਦੀ ਜਿਹੜੀ।
ਨਹੀਂ, ਅੱਜ ਹੀ ਜਦੋਂ ਉਹਨਾਂ ਨੂੰ ਪਾਸੇ ਕਰਤਾ, ਉਹਨਾਂ ਦੀ ਛੁੱਟੀ ਕਰਤੀ, ਉਹਨਾਂ ਦੀ ਜ਼ਿੰਮੇਵਾਰੀਆਂ ਖਤਮ ਕਰਤੀਆਂ, ਅੱਜ ਹੀ ਜਿਹੜਾ ਹੈਗਾ ਉਸ ਤਰੀਕੇ ਦੇ ਜਿਹੜੇ ਹੈਗੇ ਪੋਸਟਾਂ ਪੈਣ ਲੱਗ ਜਾਣਗੀਆਂ ਜਿਹੜੀਆਂ ਉਹਨਾਂ ਦੇ ਕਿਰਦਾਰ ਤੇ ਸਵਾਲ ਚੱਕਦੀਆਂ ਹੋਣਗੀਆਂ।
ਬਿਲਕੁਲ।
ਬਰਾੜ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਜੇਕਰ ਇਹ ਸਾਰਾ ਕੁਝ ਇਹਨਾਂ ਨੇ ਸਿੱਖੀ ਨੂੰ ਜਿਹੜਾ ਸਿੱਖ ਕੌਮ ਨੂੰ ਢਾਹ ਲਾਉਣ ਵਾਸਤੇ ਜਿਹੜਾ ਕੀਤਾ, ਉਹਦੇ ਨਾਲ ਦੇ ਨਾਲ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਉਹਨਾਂ ਨੇ ਵੀ ਕਿੰਨੇ ਡੇਰੇਬਾਜ਼ ਬਣ ਗਏ, ਕਿੰਨੀਆਂ ਜਿਹੜੀਆਂ ਸੰਸਥਾਵਾਂ ਬਣ ਗਈਆਂ, ਇਹਨਾਂ ਸਾਰਿਆਂ ਦੇ ਨਾਲ ਨਾਲ ਹੁਣ ਜਿਹੜਾ ਇਸ ਵੇਲੇ ਕੀਤਾ ਸੀਗਾ ਵੀ ਆਪਣਾ ਖਾਲਸਾ ਬਹੀਰ ਦਾ ਕੀਤਾ ਪ੍ਰੋਗਰਾਮ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ, ਉਹ ਵੀ ਇਸੇ ਦਾ ਨਤੀਜਾ ਹੋਵੇ ਵੀ ਇਹਨਾਂ ਦਾ ਜਿਹੜੀ ਵਿਰੋਧੀ ਤਾਕਤਾਂ, ਜਿਹੜੀਆਂ ਸਿੱਖ ਵਿਰੋਧੀ ਤਾਕਤਾਂ, ਉਹਦੇ 'ਚ ਇਸ ਗਰੁੱਪ ਦਾ ਵੀ ਜਿਹੜਾ ਹੱਥ ਹੋਵੇ, ਕਿਉਂਕਿ ਉਹਨਾਂ ਦੀ ਲਾਮਬੰਦੀ ਹੁੰਦੀ ਤਾਂ ਸਿੱਖ ਕੌਮ ਦੇ ਨਾਲ, ਸਿੱਖ ਧਰਮ ਦੇ ਨਾਲ ਜੁੜਨ ਵਾਲੇ ਨੌਜਵਾਨ ਆਪਦੇ ਜਿਹੜਾ ਹੈਗਾ ਧਰਮ ਦੇ ਵਿੱਚ ਆ ਜਾਂਦੇ, ਜਿਹੜੇ ਖਿਲਰੀ ਪਏ ਆ।
ਮੈਂ ਆਖਰੀ ਗੱਲ ਕਰੂੰਗਾ, ਮੈਂ ਆਪਣੇ ਮੇਰਾ ਖਿਆਲ ਪ੍ਰੋਗਰਾਮ ਦਾ ਟਾਈਮ ਵੀ ਕਾਫੀ ਹੁੰਦਾ ਇਹਦਾ, ਮੇਰਾ ਖਿਆਲ ਆ, ਮੇਰਾ ਖਿਆਲ ਨਹੀਂ, ਸਹੀ ਇਹੀ ਹੈ, ਕਿਉਂਕਿ ਲੋਕ ਅੱਕੇ ਪਏ ਸੀ ਵੀ ਇਹ ਸਿਰਫ ਤੇ ਸਿਰਫ ਜਦੋਂ ਕੁਰਸੀ ਤੇ ਕਾਬਜ਼ ਹੋ ਜਾਂਦੇ ਉਦੋਂ ਇਹਨਾਂ ਦੀ ਗੱਲਬਾਤ ਹੋਰ ਹੁੰਦੀ ਹੈ, ਜਦੋਂ ਕੁਰਸੀ ਤੋਂ ਇਹ ਪਾਸੇ ਆਉਂਦੇ ਉਦੋਂ ਗੱਲਬਾਤ ਹੋਰ ਹੁੰਦੀ ਹੈ।
ਜੀ। ਹੂੰ ਹੂੰ ਜੀ ਜੀ।
ਉਦੋਂ ਨਵਾਂ ਜਦੋਂ ਖਾਲਸਾ ਵੀ ਹੀਰ ਚੱਲੀ ਹੈ, ਉਹਨੇ ਆ ਕੇ ਕੋਸ਼ਿਸ਼ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਤੁਸੀਂ ਅੰਮ੍ਰਿਤ ਛਕਾਓ ਜਾਂ ਇਹਨਾਂ ਨੂੰ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਓ, ਕਿਉਂਕਿ ਹੋ ਸਕਦਾ ਵੀ ਉਹਦਾ ਮਨ ਹੋਵੇ ਵੀ ਚੱਲ ਜੇ ਸਾਡੇ ਨੌਜਵਾਨ ਬਚ ਜੂਗੀ ਤਾਂ ਜਿਹੜੇ ਬਾਹਰ ਜਾਂਦੇ ਨਾ ਜਾਣਗੇ, ਚਲੋ ਚੰਗਾ ਕੰਮ ਸੀ।
ਹੂੰ ਹੂੰ ਹੂੰ
ਪਰ ਇਹ ਸਾਰੇ ਲੋਕ ਉਸ ਟਾਈਮ ਔਖੇ ਬਹੁਤ ਸੀ ਵੀ ਇਹ ਕਿੱਧਰੋਂ ਆ ਗਿਆ, ਕਿੱਥੋਂ ਆ ਗਿਆ, ਕਿੰਨਾ ਕੁਝ ਹੋਇਆ ਇਹਨਾਂ ਦੇ ਉਦੋਂ IT bank ਜਾਂ ਇਹਨਾਂ ਦੇ ਲੀਡਰਾਂ ਵੱਲੋਂ ਵੀ ਕਿੰਨਾ ਕੁਝ ਉਹਨਾਂ ਨੂੰ ਕਿਹਾ ਵੀ ਗਿਆ, ਤੇ ਉਹਨੂੰ ਆਖਰਕਾਰ ਜਿੰਨੇ ਮੈਂ ਕਹਿੰਦਾ ਚੱਲੇ ਹੋਏ ਕਾਰਤੂਸ ਆ ਬਾਬੇ, ਜਿੰਨੇ ਚੱਲੇ ਹੋਏ ਕਾਰਤੂਸ।
ਹੂੰ ਹੂੰ ਹੂੰ।